ਦੋਸਤੋ ਖਰੀਦਣੀ ਚਾਹੁੰਦਾ ਉਹ ਤੋਂ ਖਰੀਦ ਲਵੇ। ਔਰ ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਗੁਰਜੰਟ ਉਹਨਾਂ ਨੂੰ ਕਿ ਦੋ ਮਿੰਟ ਦੇ ਲਈ ਆਉਣ, ਆਪਣੀ ਗੱਲਬਾਤ ਸਾਂਝੀ ਕਰਨ। ਉਸ ਤੋਂ ਬਾਅਦ ਸਾਬਕਾ ਵਿਦਿਆਰਥੀ ਆਗੂ ਰਮਿੰਦਰ ਪਟਿਆਲਾ ਜੀ ਸਾਡੇ ਆਖਰੀ ਬੁਲਾਰੇ ਹੋਣਗੇ।
ਅਹ ਦਰਸ਼ਨ ਬਾਗੀ ਦੇ ਸ਼ਰਧਾਂਜਲੀ 'ਚ ਪਹੁੰਚੀਆਂ ਮੌਜੂਦ ਸ਼ਖਸੀਅਤਾਂ। ਟਾਈਮ ਬਹੁਤ ਹੋ ਗਿਆ, ਬੱਚੇ ਬੈਠੇ ਐ, ਮੈਂ ਜਦ ਦੋ ਹੀ ਮਿੰਟ ਲੈਣੇ ਆ ਕਿ ਅੱਜ ਜਿਹੜਾ ਸਮਾਗਮ ਹੈ ਪੀਐਸਯੂ ਵੱਲੋਂ ਕੀਤਾ ਹੈ, ਪਹਿਲੀ ਗੱਲ ਮੈਂ ਪੂਰੀ ਟੀਮ ਨੂੰ ਵਧਾਈ ਦਿੰਦਾ ਆ। ਇਹਨਾਂ ਨੇ ਸਾਨੂੰ ਇਹਨਾਂ ਸ਼ਖਸੀਅਤਾਂ ਦੇ ਰੂਬਰੂ ਕੀਤਾ ਜਿਨ੍ਹਾਂ ਨੂੰ ਅਸੀਂ ਅਖਬਾਰਾਂ ਦੇ ਵਿੱਚ ਜਾਂ ਹੋਰ ਇਹਨਾਂ ਦੀ ਕਿਤਾਬਾਂ ਪੜ੍ਹ ਕੇ ਜਾਣਦੇ ਸੀ, ਅੱਜ ਸਾਡੇ ਸਾਹਮਣੇ ਬੈਠੇ ਆ ਸਾਕਸ਼ਾਤ। ਔਰ ਇਹਨਾਂ ਦੇ ਰਾਹੀਂ ਅਸੀਂ ਉਸ ਸਮੇਂ ਨੂੰ ਵੀ ਯਾਦ ਕਰ ਰਹੇ ਹਾਂ ਜਿਹੜਾ ਸਿਕਸਟੀਜ਼ ਦਾ ਦੌਰ ਸੀਗਾ। ਬੱਚਿਓ, ਅੱਜ ਵੀ ਤੁਹਾਨੂੰ ਪਤਾ ਹੈਗਾ, ਉਹ ਇਹਨਾਂ ਦੀਆਂ ਅੱਖਾਂ, ਇਹਨਾਂ ਦੀ ਚਮਕ, ਇਹਨਾਂ ਦੀ ਚਾਲ ਚਾਲ ਦੇਖੋ ਕਿ ਉਸ ਵੇਲੇ ਸਾਡੀਆਂ ਯੂਨੀਵਰਸਿਟੀਆਂ, ਕਾਲਜਾਂ ਦਾ ਮਾਹੌਲ ਕੀ ਸੀਗਾ, ਕਿਉਂਕਿ ਪੂਰੇ ਦੁਨੀਆ ਦੇ ਵਿੱਚ ਬਹੁਤ ਵੱਡੀਆਂ ਸਟਰਗਲਸ ਜਿਵੇਂ ਕਾਮਰੇਡ ਖਟਕੜ ਜੀ ਦੱਸ ਕੇ ਗਏ ਆ ਨਾ, ਤੇ ਉਹਦਾ ਸਾਡੀ ਪੰਜਾਬ ਦੀ ਜਵਾਨੀ ਤੇ ਪੰਜਾਬ ਦੇ ਜਿਹੜੇ ਵਿੱਦਿਅਕ ਅਦਾਰੇ ਸੀ ਉਹ ਕਿਵੇਂ ਬਲ ਰਹੇ ਸੀਗੇ ਉਦੋਂ, ਇਹ ਉਹਦੇ ਉਹਨਾਂ ਦੇ ਚਸ਼ਮਦੀਦ ਗਵਾਹ ਨੇ। ਇਹ ਆਪਾਂ ਪਿਛਲੀ ਮਤਲਬ ਸੱਠ ਸੱਤਰ ਸਾਲਾਂ ਦਾ ਜਿਹੜਾ ਪੰਜਾਬ ਦੀ ਵਿਦਿਆਰਥੀ ਲਹਿਰ ਦਾ ਅਸੀਂ ਇਤਿਹਾਸ ਇਹਨਾਂ ਤੋਂ ਸੁਣ ਰਹੇ ਹਾਂ। ਇਸ ਕਰਕੇ ਮੇਰੀ ਦਿਲਚਸਪੀ, ਮੈਂ ਪ੍ਰੋਗਰਾਮ ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਸ ਕਰਕੇ ਬੈਠਾ ਕਿ ਮੈਂ ਉਹ ਸਮੇਂ ਬਾਰੇ ਪੜ੍ਹਿਆ, ਪਰ ਮੈਂ ਉਹ ਅੱਜ ਇਹਨਾਂ ਦੇ ਮੂੰਹੋਂ ਸੁਣਨਾ ਚਾਹੁੰਦਾ ਸੀਗਾ, ਇਹਨਾਂ ਦੀਆਂ ਅੱਖਾਂ ਦੇ ਰਾਹੀਂ ਉਹ ਉਹਨੂੰ ਦੇਖਣਾ ਚਾਹੁੰਦਾ ਸੀ ਜਿਹੜਾ ਉਸ ਵੇਲੇ ਮਾਹੌਲ ਸੀਗਾ ਕਿ ਜਦੋਂ ਪਾਤਰ ਹੋਰਾਂ ਲਿਖਣਾ ਪਿਆ ਸੀਗਾ, ਹੁਣ ਘਰਾਂ ਨੂੰ ਪਰਤਣਾ ਮੁਸ਼ਕਲ ਹੈ। ਤੋ ਇਸ ਕਰਕੇ ਉਸ ਮਾਹੌਲ ਨੂੰ ਅਸੀਂ ਜਿਉ ਰਹੇ ਹਾਂ ਅੱਜ ਦੇ ਵਿੱਚ, ਔਰ ਤੁਸੀਂ ਇਸ ਸਮੇਂ ਦੇ ਗਵਾਹ ਹੋ ਸਾਰੇ। ਔਰ ਜਿੰਨੇ ਵਿਦਿਆਰਥੀ ਇੱਥੇ ਆਏ ਹੈ, ਮਤਲਬ ਕਿ ਇਹ ਪੂਰੀ ਲਹਿਰ ਹੈ, ਦਰਸ਼ਨ ਬਾਗੀ ਤੋਂ ਲੈ ਕੇ ਖਟਕੜ ਤੋਂ ਹੁੰਦੀ ਹੋਈ ਅਕਲੀਆ ਜੀ, ਮਹਿਮਾ ਸਰਜਾ ਜੀ, ਮਹਿਤਾ ਜੀ, ਪ੍ਰਿਤਪਾਲ ਤੋਂ ਹੁੰਦੀ ਹੈ, ਜੈ ਟਿਵਾਣਾ ਤੋਂ, ਰਮਿੰਦਰ ਪਟਿਆਲਾ ਤੋਂ ਅੱਜ ਅਮਨਦੀਪ ਥਿਓਵਾਲੀ ਤੱਕ ਆਉਂਦੀ ਹੈ। ਇਹ ਇੱਕ ਪੂਰੀ ਪਰੰਪਰਾ ਹੈਗੀ ਆ ਔਰ ਇਹ ਉਹ ਜੁਝਾਰੂ ਸਾਥੀ ਨੇ, ਲੜਾਕੇ ਨੇ, ਜਿਨ੍ਹਾਂ ਜਿਨ੍ਹਾਂ ਨੇ ਇੱਕ ਕੰਟੀਨਿਊਟੀ, ਇੱਕ ਨਿਰੰਤਰਤਾ ਜਿਹੜੀ ਹੈਗੀ ਹੈ ਸੰਘਰਸ਼ਾਂ ਦੇ ਵਿੱਚ ਬਣਾਈ ਰੱਖੀ ਹੈ। ਔਰ ਮੈਂ ਪੰਜਾਬ ਸਟੂਡੈਂਟ ਯੂਨੀਅਨ ਦੀ ਜਿਹੜੀ ਪੰਜਾਬੀ ਯੂਨੀਵਰਸਿਟੀ ਇਕਾਈ ਹੈ, ਉਹਨੂੰ ਇਹ ਸਮਾਗਮ ਕਰਨ ਲਈ ਵਿਸ਼ੇਸ਼ ਤੌਰ ਤੇ ਜਿਹੜਾ ਹੈਗਾ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਉਹਨਾਂ ਨੂੰ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ। ਹੁਣ ਸਾਡੇ ਆਖਰੀ ਬੁਲਾਰੇ ਰਮਿੰਦਰ ਪਟਿਆਲਾ ਜੀ, ਉਹ ਦੋ ਮਿੰਟ ਲਈ ਤੁਹਾਡੇ ਨਾਲ ਗੱਲਬਾਤ ਕਰਨਗੇ। ਉਸ ਤੋਂ ਬਾਅਦ ਧੰਨਵਾਦ ਲਈ ਗੁਰਦਾਸ ਪੰਜਾਬੀ ਯੂਨੀਵਰਸਿਟੀ ਪਟਿਆਲਾ ਇਕਾਈ ਦੇ ਪ੍ਰਧਾਨ ਉਹ ਤਿਆਰ ਰਹਿਣ। ਧੰਨਵਾਦ।
ਸਤਿਕਾਰਯੋਗ ਸਾਡੇ ਰਹਿਨੁਮਾ ਆਗੂ ਸਾਹਿਬਾਨ, ਵਿਦਿਆਰਥੀ ਦੋਸਤੋ, ਅੱਜ ਦੇ ਸ਼ਰਧਾਂਜਲੀ ਸਮਾਗਮ ਦਾ ਇੱਕ ਇੰਪੈਕਟ, ਇੱਕ ਪ੍ਰਭਾਵ ਮੈਂ ਆਸ ਰੱਖਦਾ ਕਿ ਤੁਸੀਂ ਸਾਰੇ ਕਬੂਲੋਗੇ ਔਰ ਲਾਜ਼ਮੀ ਤੌਰ ਤੇ ਕੁਛ ਨਾ ਕੁਛ ਗ੍ਰਹਿਣ ਕਰੋਗੇ। ਆਪਣੇ ਨਾਇਕ ਨੂੰ ਤੁਰ ਗਏ ਬਾਗੀ ਸਾਹਿਬ, ਇੱਕ ਦੌਰ ਦੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਯਾਦ ਕੀਤਾ, ਪਰ ਇਸ ਸ਼ਰਧਾਂਜਲੀ ਸਮਾਗਮ ਨੇ ਆਪਣੇ ਨਾਇਕ ਨੂੰ ਸਹੀ ਅਰਥਾਂ 'ਚ ਯਾਦ ਕਰਨ ਦੀ ਇੱਕ ਪਿਰਤ ਪਾਈ ਹੈ। ਮੈਨੂੰ ਲੱਗਦਾ ਇਸ ਤੋਂ ਗੱਲ ਅੱਗੇ ਤੁਰੂਗੀ, ਹੋਰ ਥਾਵਾਂ ਤੇ ਵੀ ਕੁਝ ਸਮਾਗਮ ਹੋਣਗੇ। ਮੈਂ ਖਟਕੜ ਸਾਹਿਬ ਦੀ ਗੱਲ ਜ਼ਰੂਰ ਅੱਗੇ ਵਧਾਉਣੀ ਚਾਹੁੰਦਾ। ਇਸ ਯੂਨੀਵਰਸਿਟੀ ਨਾਲ ਮੇਰਾ ਵਾਹ ਵਾਸਤਾ ਰਿਹਾ, ਇੱਥੇ ਹੀ ਪੜ੍ਹੇ ਆ, ਇੱਥੋਂ ਬਹੁਤ ਕੁਝ ਗ੍ਰਹਿਣ ਕੀਤਾ। ਜਦੋਂ ਮੈਂ ਇਸ ਯੂਨੀਵਰਸਿਟੀ 'ਚ ਆਇਆ ਸੀ ਤਾਂ ਪੰਜਾਬ ਸਟੂਡੈਂਟ ਯੂਨੀਅਨ ਨੱਬੇ ਬਾਨਵੇਂ ਤੋਂ ਬਾਅਦ ਲਗਭਗ ਉਹਦਾ ਚੈਪਟਰ ਕਲੋਜ਼ ਹੋ ਚੁੱਕਾ ਸੀ। ਉਸ ਨੂੰ ਦੁਬਾਰਾ ਤੋਂ ਖੜਾ ਕਰਨ ਦੇ ਵਿੱਚ ਇੱਕ ਰੋਲ, ਇੱਕ ਭੂਮਿਕਾ, ਡਾਕਟਰ ਗੁਰਜੰਟ ਬੈਠੇ ਨੇ, ਇਹਨਾਂ ਸਾਰਿਆਂ ਦੇ ਨਾਲ ਅਸੀਂ ਰੋਲ ਅਦਾ ਕੀਤਾ। ਉਹਦੇ 'ਚ ਕੁਝ ਚੰਦ ਕਿਣਕੇ ਮੇਰੇ ਵੀ ਨੇ। ਪਰ ਜਿਹੜੀ ਗੱਲ ਮੈਂ ਸਮਝਦਾ ਕਿ ਮੇਰੇ ਸਾਡੇ ਲਈ ਐਡਵਾਂਟੇਜ ਬਣੀ ਇਸ ਯੂਨੀਵਰਸਿਟੀ 'ਚ, ਉਹ ਇਹ ਸੀ ਕਿ ਜਦੋਂ ਅਸੀਂ ਵਿਚਰੇ ਤਾਂ ਸਾਡੇ ਨਾਲ ਦਰਸ਼ਨ ਬਾਗੀ ਹੋਣਾਂ ਦੀ ਪੀਐਸਯੂ ਦਾ ਜਿਹੜਾ ਇੱਕ ਰੁਤਬਾ ਸੀ ਨਾ ਕਿ ਖਰੂਦੀ ਨਹੀਂ, ਬਹੁਤ ਗੰਭੀਰ ਔਰ ਸਿਆਣੇ ਬੱਚੇ ਨੇ, ਔਰ ਜਿਸ ਗੱਲ ਤੇ ਅੜ ਗਏ ਸਟੈਂਡ ਲੈਣਗੇ, ਤਰਕ ਨਾਲ ਲੈਣਗੇ, ਜਿਸ ਗੱਲ ਤੇ ਅੜ ਗਏ ਉੱਥੇ ਅੜ ਗਏ। ਇਹ ਜਿਹੜੀ ਇੱਕ ਖਿਆਤੀ, ਇੱਕ ਜਿਹੜੀ ਇਤਿਹਾਸਕ ਪਰੰਪਰਾ ਸੀ, ਉਹ ਸਾਡੇ ਲਈ ਐਡਵਾਂਟੇਜ ਦੀ ਪੋਜੀਸ਼ਨ ਬਣੀ। ਦਸ ਬਾਰਾਂ ਸਾਲਾਂ ਬਾਅਦ ਮਗਰੋਂ ਖੜੀ ਕੀਤੀ ਅਸੀਂ ਪੀਐਸਯੂ, ਪਰ ਉਹ ਐਡਵਾਂਟੇਜ ਦੀ ਪੋਜੀਸ਼ਨ ਸੀ। ਕਿਤੇ ਵੀ ਮੈਂ ਗਿਆ, ਸਾਨੂੰ ਉਸੇ ਤਰ੍ਹਾਂ ਦੀ ਪੀਐਸਯੂ ਦੇ ਰੁਤਬੇ ਦੇ ਹਿਸਾਬ ਨਾਲ ਮਾਨਤਾ ਹੈ ਜਿਹੜੀ ਇਸ ਯੂਨੀਵਰਸਿਟੀ 'ਚ ਮਿਲੀ। ਮੇਰੇ ਲਈ ਇਸ ਤੋਂ ਵੱਡਾ ਹੋਰ ਸਤਿਕਾਰ ਕੀ ਹੋਊਗਾ, ਜਦੋਂ ਕਦੇ ਮੈਂ ਡੀਨ ਅਕੈਡਮਿਕ ਦਫ਼ਤਰ ਗਿਆ ਜਾਂ ਕਿਤੇ ਵੀ ਗਿਆ ਤਾਂ ਦਰਸ਼ਨ ਬਾਗੀ ਹੋਰਾਂ ਦਾ ਜ਼ਿਕਰ ਬਦੋ ਬਦੀ ਤੁਰਦਾ ਸੀ। ਇਸ ਕਰਕੇ ਕੋਈ ਇਹ ਜਿਹਨੂੰ ਕਹਿੰਦੇ ਨਾ ਇਤਿਹਾਸ ਦੀਆਂ ਅਮਿੱਟ ਪੈੜਾਂ ਨੇ, ਔਰ ਇਸ ਅਮਿੱਟ ਪੈੜਾਂ ਦੇ ਸਰਮੌਰ ਆਗੂ ਨੂੰ ਅੱਜ ਜਦੋਂ ਆਪਾਂ ਯਾਦ ਕਰ ਰਹੇ ਹਾਂ, ਮੈਂ ਤਾਂ ਉਹਨਾਂ ਦੀ ਪਰੰਪਰਾ 'ਚ ਹੀ ਪ੍ਰਵਾਨ ਚੜ੍ਹਿਆ, ਜੋ ਕੁਝ ਵੀ ਸਿੱਖਿਆ ਉਸੇ 'ਚੋਂ ਸਿੱਖਿਆ, ਔਰ ਜੇ ਇਸੇ ਯੂਨੀਵਰਸਿਟੀ 'ਚ ਪੀਐਸਯੂ 'ਚ ਰਹਿ ਕੇ ਸਾਂਝੇ ਸੰਘਰਸ਼ਾਂ ਨੂੰ ਜਦੋਂ ਸਿੱਖਿਆ, ਸ਼ਾਇਦ ਉਹ ਜਿਹੜਾ ਤਜਰਬਾ ਸੀ ਉਹ ਸਾਡਾ ਸੰਯੁਕਤ ਕਿਸਾਨ ਮੋਰਚੇ 'ਚ ਬਹੁਤ ਕੰਮ ਆਇਆ ਸਾਨੂੰ। ਔਰ ਇੱਥੋਂ ਜਿਹੜੀ ਚੀਜ਼ ਤੁਸੀਂ ਜਥੇਬੰਦੀ 'ਚ ਰਹਿ ਕੇ ਸਿੱਖ ਕੇ ਜਾਓਗੇ ਤਾਂ ਉਮਰ ਤੁਹਾਡੇ ਨਾਲ ਰਹਿਣੀ ਹੈ। ਔਰ ਇਸ ਲਈ ਆਪਣੇ ਇਹਨਾਂ ਨਾਇਕਾਂ ਤੋਂ ਜ਼ਰੂਰ ਕੁਛ ਨਾ ਕੁਛ ਗ੍ਰਹਿਣ ਕਰੀਏ। ਅਸੀਂ ਆਪਣੇ ਉਸ ਨਾਇਕ ਨੂੰ ਆਪਣੇ ਵੱਲੋਂ ਪੂਰਾ ਸਤਿਕਾਰ ਤੇ ਸ਼ਰਧਾ ਭੇਟ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ। ਹੁਣ ਮੈਂ ਅਖੀਰ ਦੇ ਵਿੱਚ ਬੇਨਤੀ ਕਰੂੰਗਾ ਗੁਰਦਾਸ ਨੂੰ ਕਿ ਉਹ ਆਏ ਵਿਦਿਆਰਥੀਆਂ ਦਾ ਤੇ ਉਹਨਾਂ ਦੇ ਸਮਕਾਲੀ ਸਾਥੀਆਂ ਦਾ, ਦਰਸ਼ਨ ਬਾਗੀ ਉਹਨਾਂ ਦਾ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਨ। ਗੁਰਦਾਸ।
ਅਹ ਸਤਿਕਾਰਯੋਗ ਸਾਥੀ ਦਰਸ਼ਨ ਬਾਗੀ ਦੇ ਸਮਕਾਲੀ ਸਾਥੀ ਆਪਣੇ ਵਿਚਕਾਰ ਅੱਜ ਬੈਠੇ ਆ। ਅਖੀਰ ਦੇ ਵਿੱਚ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਅੱਜ ਅਸੀਂ ਇਹ ਪ੍ਰੋਗਰਾਮ ਜਿਹੜਾ ਕੀਤਾ ਹੈਗਾ, ਦਰਸ਼ਨ ਬਾਗੀ ਹੋਰਾਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਆ। ਆਪਾਂ ਨੂੰ ਆਪਣੇ ਜਿਹੜੇ ਨਾਇਕ ਆ, ਉਹ ਪਛਾਣਨ ਦੀ ਲੋੜ ਆ। ਅੱਜ ਦੀ ਜਿਹੜੀ ਯੂਥ ਦੀ ਪੀੜ੍ਹੀ ਆ, ਉਹ ਆਪਣੇ ਨਾਇਕ ਕਿਤੋਂ ਹੋਰ ਲੱਭ ਰਹੀ ਆ। ਤਾਂ ਇਸ ਪ੍ਰੋਗਰਾਮ ਤੋਂ ਆਪਾਂ ਕੁਝ ਸਿੱਖ ਕੇ ਚੱਲੇ ਆ। ਇਹਨੂੰ ਆਪਾਂ ਆਪਣੇ ਆਰਗੇਨਾਈਜੇਸ਼ਨ ਦੇ ਵਿੱਚ, ਆਪਣੀ ਪੜ੍ਹਾਈ ਦੇ ਵਿੱਚ, ਆਪਣੇ ਹੋਰਨਾਂ ਸਾਥੀਆਂ ਤੱਕ ਵਿਚਾਰੀਏ ਵੀ ਇਸ ਤਰ੍ਹਾਂ ਦੀਆਂ ਵਿਦਿਆਰਥੀ ਜਥੇਬੰਦੀਆਂ ਯੂਨੀਵਰਸਿਟੀ 'ਚ ਕੰਮ ਕਰਦੀਆਂ ਹੈਗੀਆਂ। ਸਭ ਤੋਂ ਪਹਿਲਾਂ ਮੈਂ ਇੱਥੇ ਪਹੁੰਚੇ ਸਮਕਾਲੀ ਸਾਥੀ ਜਿਹੜੇ ਦਰਸ਼ਨ ਬਾਗੀ ਹੋਰਾਂ ਦੇ ਨਾਲ ਕੰਮ ਵੀ ਕਰਦੇ ਰਹੇ ਆ, ਉਹਨਾਂ ਦੇ ਭਰਾ ਸਰਦਾਰ ਅਮਰੀਕ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਪ੍ਰੋਗਰਾਮ ਤੇ ਪਹੁੰਚਣ ਦੇ ਲਈ। ਬਲਜਿੰਦਰ ਸਿੰਘ ਮਹਿਮਾ ਜੀ, ਸਰਕਾਰੀ ਸਾਬਕਾ ਪ੍ਰਧਾਨ ਪੀਐਚਯੂ ਦੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਰਨੈਲ ਸਿੰਘ ਅੜਲੀਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਰਤਾਰ ਸਿੰਘ ਬਰਾੜ ਜੀ, ਨੰਦ ਸਿੰਘ ਮਹਿਤਾ ਜੀ, ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਜੈਬ ਸਿੰਘ ਟਿਵਾਣਾ ਜੀ, ਜਿਨ੍ਹਾਂ ਨੇ ਆਪਣੇ ਆਪਣੀ ਕਿਤਾਬ ਦੇ ਰਾਹੀਂ ਵੀ ਪੀਐਚਯੂ ਦੇ ਇਤਿਹਾਸ ਬਾਰੇ ਲਿਖਿਆ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਿਰਪਾਲ ਸਿੰਘ ਜੀ ਜਮਹੂਰੀ ਵਿਕਾਸ ਸਭਾ ਤੋਂ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੰਜਾਬ ਸਟੂਡੈਂਟ ਯੂਨੀਅਨ ਦੀ ਨਾਭਾ ਇਕਾਈ ਤੋਂ ਵਿਦਿਆਰਥੀ ਪਹੁੰਚੇ ਆ, ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਹਿੰਦਰਾ ਕਾਲਜ ਤੋਂ ਵਿਦਿਆਰਥੀ ਸਾਡੇ ਸ਼ਾਮਲ ਹੋਏ ਆ, ਸਮਾਣਾ ਕਾਲਜ ਤੋਂ ਆਗੂ ਟੀਮ ਸਾਡੇ ਵਿੱਚ ਸ਼ਾਮਲ ਹੋਈ ਆ। ਯੂਕੋ ਇਕਾਈ ਦੇ ਪੀਐਸਯੂ ਦੇ ਟੀਮ ਇੱਥੇ ਸਾਡੇ ਸ਼ਾਮਲ ਹੋਈ ਆ। ਸਾਇੰਸ ਦੇ ਵਿੱਚੋਂ ਵਿਦਿਆਰਥੀ ਸਾਡੇ ਸ਼ਾਮਲ ਹੋਏ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਡਾਕਟਰ ਗੁਰਜੰਟ ਆਪਣੇ ਸਾਹਮਣੇ ਗੱਲਬਾਤ ਵੀ ਰੱਖ ਕੇ ਗਿਆ, ਪੰਜਾਬੀ ਡਿਪਾਰਟਮੈਂਟ ਦੇ ਪ੍ਰੋਫੈਸਰ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਡਾਕਟਰ ਰਾਜਦੀਪ ਜੀ, ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਸਿੰਘ ਪੂਨੀਆ ਜੀ ਆਪਣੇ ਵਿਚਕਾਰ ਬੈਠੇ ਨੇ। ਦਵਿੰਦਰ ਸਿੰਘ ਪਟਿਆਲਾ ਜੀ ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ ਆਗੂ ਨੇ, ਆਪਣੇ ਵਿਚਕਾਰ ਗੱਲਬਾਤ ਵੀ ਰੱਖ ਕੇ ਗਏ ਆ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਸਮਾਗਮ ਦੇ ਦੌਰਾਨ ਵਿੱਤੀ ਸਹਾਇਤਾ ਦਿੱਤੀ ਗਈ ਹੈ। ਅਸੀਂ ਉਹਨਾਂ ਸਾਥੀਆਂ ਦਾ ਜਿਨ੍ਹਾਂ ਨੇ ਇਸ ਦੇ ਵਿੱਚ ਵਿੱਤੀ ਸਹਾਇਤਾ ਸਾਡੇ ਪ੍ਰੋਗਰਾਮ ਨੂੰ ਦਿੱਤੀ ਆ, ਸਾਰਿਆਂ ਦੀ ਦਿਲੋਂ ਅਸੀਂ ਗਹਿਰਾਈ ਦਿਲ ਦੀ ਗਹਿਰਾਈਆਂ ਦਾ ਧੰਨਵਾਦ ਕਰਦੇ ਹਾਂ।
ਇਹਨਾਂ ਦੇ ਸਾਥੀਆਂ ਨੇ ਸਾਨੂੰ ਪੰਜ ਹਜ਼ਾਰ ਦੀ ਸਹਾਇਤਾ ਦਿੱਤੀ ਹੈ ਇਸ ਪ੍ਰੋਗਰਾਮ ਲਈ।
ਦਰਸ਼ਨ ਬਾਗੀ ਦੇ ਨਾਲ ਕੰਮ ਕਰਦੇ ਸਾਥੀਆਂ ਨੇ ਇਸ ਪ੍ਰੋਗਰਾਮ ਦੇ ਲਈ ਪੰਜ ਹਜ਼ਾਰ ਰੁਪਏ ਦੀ ਸਹਾਇਤਾ ਕੀਤੀ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਦੇ ਨਾਲ ਪੀਐਸਯੂ ਦੇ ਆਗੂ ਰਹੇ ਆ ਮੋਹਨ ਸਿੰਘ ਔਲਖ ਜੀ, ਉਹਨਾਂ ਨੇ ਇਸ ਪ੍ਰੋਗਰਾਮ ਦੀ ਪੱਚੀ ਸੌ ਰੁਪਏ ਦੀ ਜਿਹੜੀ ਸਹਾਇਤਾ ਕੀਤੀ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਦੋਸਤੋ, ਅੱਜ ਆਪਾਂ ਜਿਹੜੇ ਇਹ ਪ੍ਰੋਗਰਾਮ ਕੀਤਾ, ਪ੍ਰੋਗਰਾਮ ਆਪਾਂ ਇਮੀਡੀਏਟ ਟੈਂਟ ਵੀ ਆਪਾਂ ਆਪ ਗੱਡਿਆ, ਦਰੀਆਂ ਵਿਛਾਈਆਂ, ਦੇਰੀ ਹੋਈ ਆ, ਪ੍ਰੋਗਰਾਮ ਲੰਬਾ ਚੱਲਿਆ, ਪਰ ਇਹੋ ਜਿਹੀਆਂ ਦਿੱਕਤਾਂ ਆਇਆ ਕਰਦੀਆਂ, ਉਹਨਾਂ ਨੂੰ ਆਪਾਂ ਫੇਸ ਕਰੀਏ। ਇਹ ਰਿਹਾ ਵੀ ਆਪਾਂ ਜਦੋਂ ਵੀ ਕਿੰਨੇ ਵੀ ਪ੍ਰੋਗਰਾਮ ਕਰਦੇ ਆ, ਅੱਜ ਤੱਕ ਆਪਾਂ ਕੋਈ ਪ੍ਰੋਗਰਾਮ ਵਾਪਸ ਨਹੀਂ ਲਿਆ ਹੈਗਾ, ਇਸ ਲਈ ਪ੍ਰੋਗਰਾਮ ਆਪਾਂ ਕਰਨਾ ਸੀ। ਇਹੀ ਦਰਸ਼ਨ ਬਾਗੀ ਹੋਰਾਂ ਦੀ ਸੱਚੀ ਸ਼ਰਧਾਂਜਲੀ ਆ। ਤਾਂ ਅਖੀਰ ਤੇ ਮੈਂ ਦੋ ਗੱਲਾਂ ਕਹਿਣਾ ਚਾਹੂੰ ਵੀ ਅਗਲੇ ਸੰਘਰਸ਼ਾਂ ਦੇ ਲਈ ਆਪਾਂ ਤਿਆਰ ਰਹੀਏ, ਜ਼ਬਰ ਜ਼ੁਲਮ ਦੇ ਖਿਲਾਫ ਲੜਨ ਦੇ ਲਈ ਅੱਜ ਆਪਾਂ ਨੂੰ ਪ੍ਰੇਰਨਾ ਇੱਥੋਂ ਮਿਲੀ ਆ, ਇਹਨੂੰ ਆਪਾਂ ਸਿੱਖ ਕੇ ਜਾਈਏ। ਤੇ ਬਹੁਤੇ ਲੋਕਾਂ ਨਾਲੋਂ ਅੱਜ ਇਹ ਰੁੱਖ ਨੇ ਆਪਣਾ ਸਾਥ ਦਿੱਤਾ, ਤਾਂ ਅਸੀਂ ਇਹ ਰੁੱਖ ਦਾ ਵੀ ਧੰਨਵਾਦ ਕਰਦੇ ਹਾਂ ਜਿਹਨੇ ਸਾਡਾ ਪ੍ਰੋਗਰਾਮ ਦੇ ਲਈ ਜਿਹੜਾ ਹੈਗਾ। ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਤੇ ਸਾਰੇ ਸਮਕਾਲੀ ਸਾਥੀ ਜਿਹੜੇ ਦਰਸ਼ਨ ਬਾਗੀ ਦੇ ਨਾਲ ਵੀ ਰਹੇ ਆ, ਅਸੀਂ ਦਰਸ਼ਨ ਖੜਕਟ ਹੋਰਾਂ ਦਾ ਧੰਨਵਾਦ ਵੀ ਕਰਦੇ ਹਾਂ, ਉਹਨਾਂ ਨੇ ਆਪਣੇ ਵਿਚਕਾਰ ਗੱਲਬਾਤ ਰੱਖੀ ਹੋਇਆ ਹੈਗਾ। ਹਾਂ, ਸਾਂਝੇ ਵਿਦਿਆਰਥੀ ਮੋਰਚੇ ਤੋਂ ਸ਼ਾਮਲ ਜਥੇਬੰਦੀਆਂ All India Student Federation, Student Federation of India, P R S U ਦੇ ਵਿਦਿਆਰਥੀ ਆਗੂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਡੇ ਸ਼ਾਮਲ ਰਹੇ ਆ, ਉਹਨਾਂ ਵਿਦਿਆਰਥੀ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ। ਅਗਲੇ ਪ੍ਰੋਗਰਾਮਾਂ ਦੇ ਆਪਾਂ ਮਿਲਾਂਗੇ ਇਸ ਯੂਨੀਵਰਸਿਟੀ ਦੇ ਵਿੱਚ। ਆਏ ਸੈਸ਼ਨ ਸੰਘਰਸ਼ਾਂ ਦਾ ਸੈਸ਼ਨ ਆ, ਤੇ ਇਹਨੂੰ ਸਮਝ ਲਿਆ ਜਾਵੇ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਇੱਥੇ ਜਿਸ ਤਰ੍ਹਾਂ ਦਿੱਕਤਾਂ ਆਈਆਂ ਪਿਛਲੇ ਇੱਕ ਮਹੀਨੇ ਦੌਰਾਨ, ਇਸ ਪਹਿਲੀ ਵਾਰ ਹੋਇਆ ਸੀਗਾ ਸੈਸ਼ਨ ਬਾਅਦ ਸ਼ੁਰੂ ਹੋਇਆ ਤੇ ਮੋਰਚੇ ਲੱਗਣੇ ਪਹਿਲਾਂ ਸ਼ੁਰੂ ਹੋ ਚੁੱਕੇ ਆ, ਤੇ ਆਪਾਂ ਉਹਦੇ ਲਈ ਤਿਆਰ ਰਹੀਏ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ।